ਅਸੀਂ ਨਾ ਆਪੋ ਆਪਣੇ ਘਰਾਂ 'ਚ ਜਦ ਕਦੇ ਮੰਨ ਲਓ ਕੋਈ ਤਾਲਾ ਖਰਾਬ ਹੋ ਗਿਆ, ਕੋਈ ਗੇਟ ਦਾ, ਸਾਡੇ ਹੁਣ ਲੌਕ ਹੁੰਦੇ ਨੇ ਬੜੇ ਸਾਰੇ, ਹਨਾ, ਕਿਸੇ ਅਲਮਾਰੀ ਦਾ ਹੋ ਸਕਦਾ ਜਾਂ ਕੋਈ ਹੋਰ, ਆਪਾਂ ਬਾਹਰੋਂ ਬੰਦੇ ਬਿਨਾਂ ਦੇਖੇ ਬੁਲਾ ਲੈਂਦੇ ਹਾਂ। ਹੁਣ ਇੱਕ ਐਦਾਂ ਦੀ ਵੀਡੀਓ ਸਾਹਮਣੇ ਆਈ ਆ ਜਿਹਨੂੰ ਦੇਖ ਕੇ ਥੋੜ੍ਹਾ ਜਿਹਾ ਨਾ ਧਿਆਨ ਰੱਖਣ ਦੀ ਲੋੜ ਆ। ਵੀਡੀਓ ਤੁਹਾਨੂੰ ਦਿਖਾਉਂਦੇ ਹਾਂ, ਨਾਲੋਂ ਨਾਲ ਤੁਸੀਂ ਆਪ ਵੀ ਦੇਖਿਓ ਵੀਡੀਓ, ਥੋੜ੍ਹਾ ਸਮਝ ਵੀ ਆਊ ਤੁਹਾਨੂੰ ਵੀ ਕੀ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ। ਤੇ ਬਾਕੀ ਵੀਡੀਓ ਤਾਂ ਦੇਖਿਓ ਹੀ ਦੇਖਿਓ, ਨਾਲ ਹੋਰਾਂ ਤੱਕ ਵੀ ਮੈਸੇਜ ਪਹੁੰਚਾ ਦਿਓ ਤਾਂ ਕਿ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ। ਦਰਅਸਲ ਕਿਸੇ ਦੇ ਘਰ ਦੇ ਵਿੱਚ ਤਾਲੇ ਖਰਾਬ ਹੋ ਗਏ ਸੀ ਤੇ ਐਦਾਂ ਹੀ ਕੋਈ ਦਰਵਾਜ਼ਿਆਂ ਦੇ ਲੌਕ ਹੋ ਗਏ ਜਾਂ ਕਿਸੇ ਅਲਮਾਰੀ ਵਗੈਰਾ ਦਾ ਲੌਕ ਹੋ ਗਿਆ ਨਾ, ਉਹ ਖਰਾਬ ਹੋ ਗਏ ਸੀ। ਤੇ ਉਸ ਤੋਂ ਬਾਅਦ 'ਚ ਉਹਨਾਂ ਨੇ ਕੁਛ ਕੁ ਬੰਦੇ ਬੁਲਾਏ ਕਿ ਸਾਡਾ ਆ ਕੇ ਲੌਕ ਠੀਕ ਕਰ ਜਾਓ। ਤੇ ਐਦਾਂ ਹੀ ਕੋਈ ਜਾਣਕਾਰ ਤਾਂ ਹੈ ਨਹੀਂ ਸੀ। ਕਈ ਵਾਰ ਗਲੀਆਂ ਦੇ ਵਿੱਚ ਅਸੀਂ ਦੇਖਿਆ ਵੀ ਬੰਦੇ ਕਈ ਸਾਈਕਲਾਂ 'ਤੇ ਹੀ ਫਿਰਦੇ ਹੁੰਦੇ ਨੇ, ਆਖੇ ਅਸੀਂ ਤੁਹਾਡੇ ਲੌਕ ਠੀਕ ਕਰ ਦਾਂਗੇ ਜਾਂ ਚਾਬੀਆਂ ਬਣਵਾ ਲਓ ਜਾਂ ਜਿੰਦੇ ਨੂੰ ਚਾਬੀਆਂ ਲਵਾ ਲਓ, ਕਿਸੇ ਦੀ ਚਾਬੀ ਗੁੰਮ ਹੋਈ ਹੈ। ਇਸੇ ਤਰੀਕੇ ਦੇ ਨਾਲ ਐਦਾਂ ਦੇ ਹੀ ਬੰਦੇ ਜਿਵੇਂ ਫਿਰ ਰਹੇ ਸੀ। ਤਾਂ ਲੌਕ ਪਹਿਲੇ ਦਿਨ ਆਏ ਨਾ ਜਦ ਇਹ, ਉਹ ਤਾਂ ਠੀਕ ਕਰਕੇ ਚਲੇ ਗਏ। ਫਿਰ ਉਦੋਂ ਬਾਅਦ 'ਚ ਅਗਲੇ ਦਿਨ ਉੱਥੇ ਕਈ ਹੋਰ ਵੀ, ਕਿਉਂਕਿ ਯਾਦ ਆ ਜਾਂਦਾ ਵੀ ਚੱਲ ਯਾਰ ਇੱਕ ਤਾਂ ਤਾਲਾ ਜਿਹਾ ਠੀਕ ਕਰਾ ਲਿਆ ਠੀਕ ਦੀ। ਉਹ ਤੋਂ ਬਾਅਦ 'ਚ ਚੱਲਦਾ ਦੇਖਿਆ ਵੀ ਚਲੋ ਸਭ ਕੁਝ ਓਕੇ ਆ, ਹਨਾ। ਤੇ ਉਸ ਤੋਂ ਬਾਅਦ ਜਿਹੜਾ ਬਾਕੀ ਦੇ ਲੌਕ ਹੈਗੇ ਸੀਗੇ ਉਹਦੇ ਲਈ ਬੁਲਾਇਆ ਕਿ ਚਲੋ ਦੂਸਰੇ ਦਿਨ ਆ ਕੇ ਸਾਡੇ ਹੋਰ ਲੌਕ ਨੇ, ਤੁਸੀਂ ਆ ਜਾਓ ਠੀਕ ਕਰ ਜਾਓ। ਪਰ ਐਤਕੀ ਬੰਦਾ ਜਿਹੜਾ ਪਿਛਲੀ ਵਾਰ ਇਕੱਲਾ ਆਇਆ ਸੀ ਲੌਕ ਠੀਕ ਕਰਨ, ਉਹ ਇਕੱਲਾ ਨਹੀਂ ਆਇਆ, ਉਹ ਨਾਲ ਲੈ ਕੇ ਆ ਗਿਆ ਇੱਕ ਬੰਦਾ ਹੋਰ। ਤੇ ਉਦੋਂ ਬਾਅਦ ਦੇ ਵਿੱਚ 40 ਤੋਲੇ ਸੋਨਾ ਤੇ 2 ਲੱਖ ਰੁਪਏ ਜੋ ਕੈਸ਼ ਹੈ ਨਾਲ ਉੱਥੋਂ ਲੈ ਕੇ ਗਾਇਬ ਹੋ ਗਏ। ਹੁਣ ਸਾਰਾ ਕੁਝ ਹੋਇਆ ਕਿਵੇਂ, ਇੱਥੇ ਗਲਤੀ ਕਿੱਥੇ ਹੋ ਗਈ ਪਰਿਵਾਰ ਦੀ? ਇੱਕ ਤਾਂ ਜਦ ਉਹ ਲੌਕ ਠੀਕ ਕਰ ਰਹੇ ਸੀ, ਕੋਈ ਉਹਦੇ ਨਾਲ ਨਹੀਂ ਉੱਥੇ ਰਿਹਾ, ਸਾਰਾ ਉਸੇ ਸਮੇਂ ਦੇ ਵਿੱਚ ਮਾੜਾ ਮੋਟਾ ਇੱਧਰ ਉੱਧਰ ਹੋਏ ਤੇ ਐਨੇ 'ਚ ਅਗਲੇ ਗੇਮ ਪਾ ਕੇ ਤੁਰ ਗਏ। ਉਸ ਤੋਂ ਬਾਅਦ ਇਹ ਨਹੀਂ ਧਿਆਨ ਦਿੱਤਾ ਕਿ ਆਪ ਤਾਂ ਆਇਆ ਹੀ ਆਇਆ ਸੀ, ਪਿਛਲੀ ਵਾਰ ਜੇ ਇਕੱਲਾ ਆਇਆ ਸੀ, ਐਤਕੀ ਨਾਲ ਇੱਕ ਬੰਦਾ ਹੋਰ ਕਾਹਤੇ ਲੈ ਕੇ ਆ ਗਿਆ। ਉਹ ਹੋਇਆ ਕੀ ਵੀ ਇੱਕ ਬੰਦਾ ਤਾਂ ਹੁਣ ਅੰਦਰ ਵੜਿਆ ਹੋਇਆ ਤੇ ਦੂਸਰਾ ਜਿਹੜਾ ਹੈਗਾ ਸੀਗਾ ਉਹ ਬਾਹਰ ਖੜਾ ਪੁੱਛੀ ਜਾਂਦਾ ਵੀ ਹਾਂ ਫਿਰ ਤਾਲਾ ਕਿਵੇਂ ਆ, ਤਾਲਾ ਠੀਕ ਹੈ, ਤਾਲਾ ਠੀਕ ਹੈ, ਠੀਕ ਹੋ ਗਿਆ, ਠੀਕ ਨਹੀਂ ਲੱਗ ਰਿਹਾ। ਐਦਾਂ ਹੀ ਗੱਲਾਂ ਹੀ ਕਰੀਆਂ, ਮਤਲਬ ਆਪਣੀ ਜਾਨ 'ਚ ਤਾਂ ਪੁੱਛ ਰਿਹਾ ਸੀ ਵੀ ਹਾਂ ਚੋਰੀ ਹੋ ਗਈ, ਚੋਰੀ ਹੋ ਗਈ, ਹੋ ਗਈ ਕਿ ਨਹੀਂ, ਉਸ ਹਿਸਾਬ ਸਿਰ ਦੱਸ, ਨਾਮ ਤਾਲਾ ਤਾਲਾ ਕਰੀ ਗਏ। ਐਦਾਂ ਹੀ ਜਿਵੇਂ ਹੀ ਚੋਰੀ ਹੋ ਗਈ ਅਗਲੇ ਨੇ ਕਹਿਤਾ ਹਾਂ ਜੀ ਤਾਲਾ ਠੀਕ ਹੈ, ਤੇ ਬਸ ਉਧਰੋਂ ਜਿੰਨਾ ਸਮਾਨ ਸੀਗਾ ਉਹ ਸਾਰਾ ਲੈ ਕੇ ਆਪਣਾ ਚੱਲਦੇ ਬਣੇ ਉੱਥੋਂ। ਇਹ ਸਾਰੀ ਘਟਨਾ ਜਿਹੜੀ ਹੋਈ ਹੈ ਲੁਧਿਆਣੇ ਦੀ ਹੈ। ਲੁਧਿਆਣੇ ਦੀ ਇੱਕ ਫਰੈਂਡਸ ਕਲੋਨੀ ਕਰਕੇ ਹੈਗੀ ਆ, ਉੱਥੇ ਸਾਰਾ ਜੋ ਮਾਮਲਾ ਸਾਹਮਣੇ ਆਇਆ। ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਚੋਰ ਹੈਗੇ ਸੀ ਇਹਨਾਂ ਦੀ ਫੋਟੋਆਂ ਵੀ ਸਾਹਮਣੇ ਆਈਆਂ ਨੇ, ਸਾਈਕਲ ਦੇ ਉੱਤੇ ਜਾਂਦੇ ਦਿਖਾਈ ਦੇ ਰਹੇ ਨੇ। ਹੁਣ ਦੋ ਬੰਦੇ ਨੇ, ਕੋਈ ਮੂੰਹ ਵਗੈਰਾ ਵੀ ਨਹੀਂ ਢੱਕਿਆ ਹੋਇਆ, CCTV ਦੇ ਵਿੱਚ ਇਹਨਾਂ ਦੀ ਫੋਟੋ ਆ ਗਈ ਹੈ। ਪਹਿਲਾਂ ਤਾਂ ਧਿਆਨ ਨਾਲ ਫੋਟੋਆਂ ਦੇਖ ਲਓ ਵੀ ਆਹ ਬੰਦੇ ਨਾ ਕਿਤੇ ਤੁਹਾਡੇ ਘਰ ਦੇ ਵਿੱਚ ਕੰਮ ਕਰਨ ਦੇ ਲਈ ਆ ਜਾਣ, ਹੋਰ ਕਿਤੇ ਜਿੱਦਾਂ ਇਹਨਾਂ ਦਾ ਨੁਕਸਾਨ ਹੋਇਆ ਤੁਹਾਡਾ ਵੀ ਹੋ ਜਾਵੇ। ਬਾਕੀ ਅੱਗੇ ਦੀ ਗੱਲ ਜਿਹੜੀ ਹੁਣ ਸਮਝਣ ਵਾਲੀ ਆ, ਕੋਈ ਵੀ ਮੰਨ ਲਓ ਜਿੰਦਾ ਚਾਬੀ ਠੀਕ ਕਰਾਉਣੀ ਹੈ, ਪਹਿਲੀ ਗੱਲ ਤਾਂ ਆਪੋ ਆਪਣੇ ਸ਼ਹਿਰ 'ਚ ਦੁਕਾਨਾਂ ਹੁੰਦੀਆਂ ਨੇ, ਉਹਨਾਂ ਦੁਕਾਨਾਂ ਦੇ ਉੱਤੇ ਜਾ ਕੇ ਜਾਂ ਉੱਥੋਂ ਕੋਈ ਬੰਦਾ ਬੁਲਾ ਕੇ ਸਪੈਸ਼ਲੀ ਠੀਕ ਕਰਾ ਲਓ, ਜ਼ਿਆਦਾ ਚੰਗਾ। ਘੱਟੋ ਘੱਟ ਭਰੋਸੇ ਵਾਲਾ ਬੰਦਾ ਹੋਊ, ਚਾਰ ਪੈਸੇ ਵੱਧ ਹੋ ਜਾਣਗੇ ਕੋਈ ਚੱਕਰ ਨਹੀਂ, ਐਸਾ ਨੁਕਸਾਨ ਨਹੀਂ ਹੋਊਗਾ, ਕਿਉਂਕਿ ਭਰੋਸਾ ਬਹੁਤ ਜ਼ਰੂਰੀ ਹੈ ਐਸੀਆਂ ਚੀਜ਼ਾਂ ਦੇ ਵਿੱਚ। ਜਿੰਦਾ ਪੈਸੇ ਜਾਂ ਸਮਾਨ ਬਚਾਉਣ ਲਈ ਹੁੰਦਾ, ਨਾ ਕਿ ਫਿਰ ਇਸ ਤਰੀਕੇ ਦੇ ਕੰਮ। ਤਾਂ ਤੁਸੀਂ ਜਾਣਦੇ ਹੀ ਹੋ ਵੀ ਕਿਸ ਤਰੀਕੇ ਨਾਲ ਹੁਣ ਨੁਕਸਾਨ ਇਹਨਾਂ ਦਾ ਇੰਨਾ ਜ਼ਿਆਦਾ ਹੋ ਚੁੱਕਿਆ। ਹੁਣ 40 ਤੋਲੇ ਸੋਨਾ ਥੋੜ੍ਹਾ ਤਾਂ ਨਹੀਂ ਹੁੰਦਾ ਹੈਗਾ, ਤੇ ਐਦਾਂ ਦੇ ਵਿੱਚ ਦੂਸਰੇ ਪਾਸੇ 2 ਲੱਖ ਰੁਪਇਆ ਸਿੱਧਾ ਅਗਲੇ ਕੈਸ਼ ਹੀ ਚੱਕ ਕੇ ਲੈ ਗਏ। ਬੰਦਾ ਕਹਿੰਦਾ 150 ਬਚਾ ਲਈਏ, ਪਰ ਬਚਦੇ ਨਹੀਂ ਨਾ ਹੈਗੇ। ਐਦਾਂ ਹੀ ਤੁਸੀਂ ਹੁਣ ਜੇ ਕਦੇ ਲੌਕ ਲੂਕ ਸੈੱਟ ਕਰਾਉਣੇ ਨੇ ਤਾਂ ਧਿਆਨ ਰੱਖਿਓ। ਬਾਕੀ ਵੀਡੀਓ ਤੁਸੀਂ ਦੇਖ ਚੁੱਕੇ ਹੋ, ਇੱਕ ਵਾਰ ਪੂਰੀ ਵੀਡੀਓ ਫੇਰ ਦੇਖ ਲਓ। ਬਾਕੀ ਕੀ ਕੁਝ ਕਹਿਣਾ ਪਰਿਵਾਰ ਦਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਆ।
ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਜਨੀ।
ਅੱਛਾ, ਕੀ ਹੋਇਆ ਕੀ ਉਰੇ ਜੀ ਤੋਂ?
ਕੁਛ ਨਹੀਂ, ਤਾਲਾ ਠੀਕ ਕਰਨ ਵਾਸਤੇ ਚਾਬੀ ਮਤਲਬ ਬੁਲਾਇਆ ਸੀਗਾ ਤੇ ਉਹ ਲੋਕਰ ਤੋੜ ਕੇ ਸਾਰਾ ਸਮਾਨ ਲੈ ਗਿਆ ਮੇਰਾ, ਪੈਸੇ ਵੀ ਕੈਸ਼ ਦੇ ਨਾਲ ਜਿਊਲਰੀ ਸਾਰੀ ਲੈ ਗਿਆ ਮੇਰੀ।
ਅੱਛਾ, ਕਿਹੜਾ ਲੋਕ ਠੀਕ ਕਰਾਉਣਾ ਸੀਗਾ ਇਹ?
ਅਸੀਂ ਦਰਵਾਜ਼ੇ ਦਾ ਲੋਕ ਠੀਕ ਕਰਾਉਣਾ ਸੀ। ਦੋ ਬੰਦੇ ਸੀ, ਇੱਕ ਅੰਦਰ ਸੀ, ਇੱਕ ਬਾਹਰ ਸੀ। ਇੱਕ ਕਹਿ ਰਿਹਾ ਸੀ ਠੀਕ ਹੋ ਗਿਆ, ਠੀਕ ਹੋ ਗਿਆ, ਤੇ ਉਹਨੇ ਬਾਹਰ ਉਹਦੀ ਆਪਣਾ ਮੇਰੇ ਲੋਕਰ ਦੇ ਵਿੱਚ ਸਾਰਾ ਸਮਾਨ ਲੈ ਗਿਆ, ਕੈਸ਼ ਵੀ।
ਕਿੰਨੇ ਵਜੇ ਸਮਾਂ ਸੀਗਾ ਜੀ ਇਹ?
11:30 ਵਜੇ ਸਵੇਰੇ, 11:15।
ਅੱਛਾ, ਜਿਸ ਦਿਨ ਇਹ ਤੁਸੀਂ ਤਾਲੇ
11, 11,
ਅੱਜ
ਚਾਬੀ ਵਾਲਾ, ਜਿਸ ਦਿਨ ਇਹ ਤਾਲੇ ਚਾਬੀ ਵਾਲਾ ਆਇਆ ਹੈ, ਪਹਿਲੇ ਦਿਨ ਜਦੋਂ ਆਇਆ, ਇਹ ਇਕੱਲਾ ਆਇਆ ਸੀ ਕਿ ਦੋ ਜਣੇ?
ਕੱਲ੍ਹ ਸ਼ਾਮ ਨੂੰ ਆਇਆ। ਨਹੀਂ, ਕੱਲ੍ਹ ਵੀ ਦੋ ਹੀ ਬੰਦੇ ਸੀਗੇ। ਕੱਲ੍ਹ ਬਾਹਰਲਾ ਠੀਕ ਕਰਵਾਇਆ ਸੀ ਤੇ ਮੈਂ ਉਹਨਾਂ ਸਾਹਮਣੇ ਅਲਮਾਰੀ ਨੂੰ ਆਵਾਜ਼, ਮਤਲਬ ਉਹਨਾਂ ਨੂੰ ਆਵਾਜ਼ ਆਈ ਨਹੀਂ, ਮੈਂ ਖੋਲ੍ਹ ਕੇ 40 ਰੁਪਏ ਦਿੱਤੇ ਨੇ ਕੱਢ ਕੇ ਵਿੱਚੋਂ।
ਹਾਂਜੀ ਹਾਂਜੀ।
ਉਹਨਾਂ ਨੂੰ ਪਤਾ ਲੱਗ ਗਿਆ ਵੀ ਅਲਮਾਰੀ ਪਈ ਹੈ ਸਾਡੇ ਸਟੋਰ ਦੇ ਵਿੱਚ। ਅੱਜ ਫਿਰ ਉਹ ਆ ਗਏ ਠੀਕ ਕਰਨ ਵਾਸਤੇ। ਮੈਂ ਕਿਹਾ ਸੀ ਉਹਨਾਂ ਨੂੰ ਵੀ ਕੱਲ੍ਹ ਆ ਜਾਣਾ। ਉਹ ਠੀਕ ਕਰਨ ਸਵੇਰੇ 10:30 ਵਜੇ ਆ ਗਏ ਸੀਗੇ।
ਕਿੰਨੇ ਦਾ ਨੁਕਸਾਨ ਹੋਇਆ ਤੁਹਾਡਾ, ਕਿੰਨੇ ਦਾ ਕੁਛ ਪਤਾ?
ਮੇਰਾ ਦੇਖੋ ਜੀ, ਸੋਨਾ ਹੈਗਾ 40 ਤੋਲੇ ਦਾ
ਅੱਛਾ ਜੀ।
40 ਤੋਲਾ ਸੋਨਾ
ਤੇ ਦੋ, ਹਾਂ, 2, 2.25 ਲੱਖ ਰੁਪਇਆ ਕੈਸ਼ ਸੀਗਾ ਵਿੱਚ
ਸਹੀ ਭੇਜ ਭੇਜ
ਕੈਸ਼।
ਜੀ।
ਕਿਹੜਾ ਕਿਹੜਾ ਏਰੀਆ ਹੈ?
ਇਹ friends colony.
Friends colony
ਕੀ ਮੰਗ ਕੀ ਕਰਦੇ ਆ? ਪੁਲਿਸ ਵਾਲੇ ਪ੍ਰਸ਼ਾਸਨ ਆਇਆ ਕੋਈ?
model ground.
ਪੁਲਿਸ ਵਾਲੇ ਅਧਿਕਾਰੀ ਆਏ ਕੋਈ?
ਨਹੀਂ, ਪੁਲਿਸ ਵਾਲੇ ਘਰ ਆਏ ਸੀ, ਸਾਰੇ ਲਿਖ ਲਿਖ ਕੇ ਲੈ ਗਏ ਨੇ।
ਅੱਛਾ, ਕੀ ਮੰਗ ਹੈ ਵੀ ਜਿੱਦਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿੱਦਾਂ ਲੋਕ ਆਪਣੇ ਘਰਾਂ 'ਚ ਵਾੜ ਲੈਂਦੇ ਨੇ ਤਾਲਾ ਚਾਬੀ ਠੀਕ ਕਰਨ ਵਾਸਤੇ?
ਬਸ ਜਾਂ ਤਾਂ ਕੋਲ ਖੜੇ ਹੋਣ ਤੇ ਜਾਂ ਉਹਨਾਂ ਨੂੰ ਨਹੀਂ ਆਉਣ ਦੇਣ, ਬਸ ਇਹੀ ਮੈਸੇਜ ਦੇਣਾ। ਸਾਡਾ ਤਾਂ ਬਹੁਤ ਵੱਡਾ ਨੁਕਸਾਨ, ਜ਼ਿੰਦਗੀ ਦੇ ਸਾਰਾ ਵੱਡਾ, ਬਹੁਤ ਵੱਡਾ ਨੁਕਸਾਨ ਮੇਰਾ ਹੋਇਆ।
ਵੀ ਕਹਿਣ ਦਾ ਮਤਲਬ ਦੁਕਾਨ ਤੇ ਜਾਣਾ ਚਾਹੀਦਾ ਜ਼ਰੂਰੀ ਕਿ ਲੋਕਾਂ ਨੂੰ ਕਿ ਐਦਾਂ ਰਸਤੇ ਵਾਲੇ ਬੰਦਿਆਂ ਕੋਲੋਂ ਕੰਮ ਕਰਾਉਣਾ ਚਾਹੀਦਾ?
ਦੁਕਾਨ 'ਤੇ ਕਰਵਾਉਣਾ ਚਾਹੀਦਾ ਬਸ। ਹੁਣ ਜਦੋਂ ਕੋਈ ਕੰਮ ਨਾ ਹੋਵੇ ਤਾਂ ਫਿਰ ਬੰਦਾ ਬੁਲਾਉਂਦਾ ਹੀ ਹੈ। ਘਰ ਗਲੀ 'ਚ ਗੈਸ ਵਾਲੇ ਵੀ ਆਉਂਦੇ ਨੇ, ਇਹ ਵਾਲੇ ਵੀ ਆਉਂਦੇ ਨੇ ਠੀਕ ਕਰਨ, ਸਾਰੇ ਆਉਂਦੇ ਨੇ ਠੀਕ ਕਰਨ।
ਕਾਫੀ ਵੱਡਾ ਨੁਕਸਾਨ ਹੋਇਆ।
ਮੇਰਾ ਬਹੁਤ ਵੱਡਾ ਨੁਕਸਾਨ ਹੋਇਆ।
ਸਾਰੀ ਜ਼ਿੰਦਗੀ ਦੀ ਪੂੰਜੀ ਕਰਦੇ ਆ ਤੇ ਕੀ ਹੋਇਆ ਜੀ?
ਵਿਜੇ ਗਰੋਵਰ ਨਾਮ ਹੈ, ਮੈਂ ਡੈਰੀ ਦਾ ਕੰਮ ਕਰਦਾ।
ਅੱਛਾ ਜੀ, ਤੇ ਕੀ?
ਕਿਵੇਂ ਇਹ ਚੋਰੀ ਦੀ ਵਾਰਦਾਤ ਕਿਵੇਂ ਹੋਈ ਹੈ? ਕਿੰਨੇ ਦਿਨ ਤੋਂ ਇਹ ਟਾਰਗੇਟ ਤੁਹਾਨੂੰ ਕਰ ਰਹੇ?
ਇਹ ਤੇ ਸਿਰਫ ਇੱਕ ਦਿਨ ਦੇ ਵਿਚਕਾਰ ਹੀ ਹੋਇਆ ਟਾਰਗੇਟ ਜੀ।
ਕੱਲ੍ਹ ਸ਼ਾਮੀ।
ਕੱਲ੍ਹ ਉਹਨਾਂ ਕੋਲ ਠੀਕ ਕਰਾਇਆ ਸੀ ਦਰਵਾਜ਼ਾ ਬਾਹਰ ਲੱਕੜ ਦਾ, ਅੱਜ ਦੂਸਰੇ ਦਰਵਾਜ਼ੇ ਲੱਕੜ ਵਾਲਾ ਠੀਕ ਕਰਨ ਲਈ ਆਏ ਸੀ।
ਹੂੰ ਹੂੰ
ਔਰ ਇੱਕ ਬੰਦਾ ਬਾਹਰ ਖੜ੍ਹ ਗਿਆ, ਇੱਕ ਬੰਦਾ ਅੰਦਰ ਸੀਗਾ।
ਫੋਨ ਦੱਬੀ ਪੈਂਟ ਦੇ ਵਿੱਚ।
ਹਾਂਜੀ ਹਾਂਜੀ।
ਫਿਰ
ਅੰਦਰ ਵਾਲੇ ਬੰਦੇ ਨੇ ਅੰਦਰੋਂ ਦੀ ਆਪਣਾ ਦੂਜਾ ਕੰਮ ਕਰ ਲਿਆ ਸਾਡਾ, ਅਲਮਾਰੀਆਂ ਖੋਲ੍ਹ ਕੇ ਉੱਥੋਂ ਸਾਰਾ ਕੰਮ।
ਇੱਕ ਬੰਦਾ ਬਾਹਰੋਂ ਤੇ ਕਹਿ ਰਿਹਾ ਤੇ ਠੀਕ ਕਰ ਰਿਹਾ, ਦੂਜਾ
ਠੀਕ ਹੋ ਗਿਆ, ਠੀਕ ਹੋ ਗਿਆ, ਇੱਦਾਂ ਆਵਾਜ਼ਾਂ ਆ ਰਹੀਆਂ।
ਇੱਕ ਉਹ ਬਾਹਰ ਬਾਹਰ ਕਰਕੇ, ਉਹ ਇਸੇ ਕਰਕੇ ਬਾਹਰ ਰੁਕਿਆ ਸੀ ਕਿ ਕੋਈ ਅੰਦਰ ਹੀ ਨਾ ਜਾ ਸਕੇ, ਅਤੇ ਅੰਦਰ ਵਾਲੇ ਨੇ ਆਪਣਾ ਅੰਦਰੋਂ ਕੰਮ ਕਰ ਲਿਆ ਸਾਰਾ ਸਾਡਾ ਅਲਮਾਰੀਆਂ ਦਾ।
ਹਾਂ
ਤੇ ਕਿੰਨੇ ਕੁ ਪੈਸਾ ਨੁਕਸਾਨ ਹੋਇਆ ਤੁਹਾਡਾ?
ਤੁਹਾਨੂੰ ਦੱਸਿਆ ਤਾਂ ਹੈਗਾ ਹੁਣੇ ਕਿ ਹਾਲੇ ਘੱਟੋ ਘੱਟ ਦੋ, ਹਾਂਜੀ, 40 ਤੋਲੇ ਸੋਨਾ ਸੀ ਅਤੇ ਘੱਟੋ ਘੱਟ
40 ਕੁ ਤੋਲੇ ਸੋਨਾ।
2, 2.25 ਲੱਖ ਕੈਸ਼ ਸੀ।
2-2.25 ਲੱਖ ਦਾ ਸਾਡਾ ਕੈਸ਼ ਦਾ ਸੀ।
ਠੀਕ ਹੈ। ਕਿਹੜੀ ਜਗ੍ਹਾ ਹੈ?
Friends colony model ground.
ਠੀਕ ਹੈ।
ਤੁਹਾਡਾ ਜੀ?
ਨਸੀਬ ਸਿੰਘ ਆ ਜੀ।
ਇਹ ਜੀ ਕੀ ਕੀ ਹੈ ਜਿਹੜਾ ਮੈਟਰ ਹੋਇਆ ਚੋਰੀ ਦੇ ਤਾਲੇ ਚਾਬੀ ਵਾਲੇ ਆ ਰਹੇ ਆ, ਲੋਕ ਕਿੱਥੋਂ ਦੇ ਨੇ ਇਹ?
ਇਹ ਪਤਾ ਨਹੀਂ ਆਪਾਂ ਨੂੰ, ਉਰੇ ਘੁੰਮਦੇ ਹੈਗੇ, ਕਈ ਵਾਕਿਆ ਹੋ ਗਏ ਆਪਣੇ ਲੁਧਿਆਣੇ 'ਚ।
ਅੱਛਾ।
ਇਹਨਾਂ ਦਾ ਪਤਾ ਨਹੀਂ ਕਿੱਥੋਂ ਆਉਂਦੇ ਆ, ਕਿੱਥੋਂ ਨਹੀਂ।
ਤੇ ਲੱਗਦਾ ਕੋਈ ਜੇ ਬੰਦੇ ਜਾਣਕਾਰੀ ਚ ਹੈਗੀ ਤੁਹਾਡੇ ਕੋਈ ਪਛਾਣ?
ਨਹੀਂ, ਜਾਣਕਾਰੀ ਨਹੀਂ ਵੀਰੇ, ਆਪਾਂ ਜਾਣਕਾਰੀ ਹੁੰਦੇ ਸਾਨੂੰ ਸਾਰਾ ਕੁਝ ਪਤਾ ਹੁੰਦਾ।
ਅੱਛਾ, ਕੋਈ
ਨਹੀਂ ਨਹੀਂ।
ਜਿਹੜੇ ਗਰੋਹ ਘੁੰਮ ਰਿਹਾ, ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਹਾਡੀ ਕਮੇਟੀ ਵੱਲੋਂ ਵੀ ਇਹਦਾ ਗਰੋਹ?
ਬਈ ਸਾਡੇ ਬੰਦੇ ਨਹੀਂ ਹੈਗੇ ਉਰੇ ਦੇ ਸਿਕਲੀਗਰ, ਅਸੀਂ ਸਿਕਲੀਗਰਾਂ ਤਾਲੇ ਚਾਬੀ ਵਾਲੇ, ਸਾਨੂੰ ਸਾਰੇ ਟੋਟਲੀ ਜਾਣਦੇ ਆ।
ਤੇ ਅੱਛਾ, ਇਹਨਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ ਜਿਹੜੇ ਲੋਕ ਘਰਾਂ 'ਚ ਵਾੜ ਲੈਂਦੇ ਆ?
ਮੈਂ ਫਿਰ ਉਹਨਾਂ ਨੂੰ ਬਾੜੋ, ਉਹਨਾਂ ਨੇ ਜਿਹੜੇ ਨਵੇਂ ਬੰਦੇ ਆਏ ਉਹਨਾਂ ਤੋਂ ਕੰਮ ਨਾ ਕਰਾਓ, ਜਿਹੜੇ ਜਾਣ ਪਹਿਚਾਣ ਦੇ ਹੈਗੇ ਉਹਨਾਂ ਤੋਂ ਕੰਮ ਕਰਾਓ ਤਾਲੇ ਚਾਬੀ ਦਾ ਜੀ।
ਠੀਕ ਹੈ। ਸਰ, ਕੀ ਮਾਮਲਾ ਕੀ ਹੋਇਆ ਜੀ?
ਪਹਿਲਾਂ ਇੱਕ ਕੰਮ ਤਾਂ ਕਰੀਏ।
ਮਾੜੇ ਲਾਈਵ ਚੱਲਦਾ ਪਿਆ ਪ੍ਰੋਗਰਾਮ ਸਾਰਾ। ਲੈ
ਤੇ ਹੋਇਆ ਕਿ ਦੋਨੋਂ
ਜਾਂ ਹੁਣ ਸਾਨੂੰ ਆਪਣਾ ਕੰਮ ਤਾਂ ਕਰਨ ਦਿਓ ਪਹਿਲਾਂ।
ਭਾਜੀ, ਦੱਸ ਤੇ ਦੋ ਵੀ ਕੀ ਚੋਰੀ ਹੋਈ ਹੈ, ਕੀ ਮੈਟਰ ਕੀ ਹੈ?
ਸਰ।
ਭਾਜੀ, ਮੈਟਰ ਕੀ ਹੈ, ਚੋਰੀ ਹੋਈ ਹੈ, ਦੱਸ ਤੇ ਦੋ।
ਆਪਣਾ ਹੈਗਾ ਜੀ, ਆਪਣਾ ਪਹਿਲਾਂ ਕੰਮ ਤਾਂ ਕਰੀਏ, ਤੁਹਾਨੂੰ ਦੱਸ।
ਚਲੋ ਜੀ, ਪੁਲਿਸ ਕੁਛ ਨਹੀਂ ਦੱਸ ਰਹੀ ਇਸ।